ਗੱਲ ਬੜੀ ਸਹੀ ਢੁੱਕਦੀ ਹੈ ਸੁਖਬੀਰ ਬਾਦਲ ਤੇ। ਰੱਬ ਨਹੀਂ ਮਾਰਦਾ ਲੱਤ, ਰੱਬ ਨਹੀਂ ਮਾਰਦਾ ਘਸੁੰਨ, ਜਦੋਂ ਵੀ ਮਾਰਦਾ ਮੱਤ ਹੀ ਮਾਰਦਾ। ਸੁਖਬੀਰ ਬਾਦਲ ਦੀ ਵੀ ਵਾਹਿਗੁਰੂ ਨੇ ਮੱਤ ਮਾਰੀ, ਇਹਨੇ ਗੈਂਗਸਟਰ ਦੀ ਸੱਸ ਨੂੰ ਟਿਕਟ ਦੇ ਦਿੱਤੀ ਜੀ।
ਜਿਹੜੀ ਬੀਬੀ ਸੁਖਵਿੰਦਰ ਕੌਰ ਦੀ ਗੱਲ ਕਰ ਰਹੇ ਤੁਸੀਂ?
ਬਿਲਕੁਲ, ਉਹਨਾਂ ਦੀ ਗੱਲ ਕਰ ਰਹੇ ਹਾਂ ਜੀ।
ਪਰ ਉਹ ਤਾਂ ਸਤਿਕਾਰਤ ਚਿਹਰਾ ਦੱਸਿਆ ਜਾ ਰਿਹਾ, ਉਹਨਾਂ ਨੂੰ ਪੰਥਕ ਸਫਾਂ ਦੇ ਵਿੱਚ ਬੜਾ ਪਿਆਰ ਮਿਲਦਾ। ਉਹ ਕਹਿੰਦੇ ਕਿ ਉਹ ਧਰਮੀ ਫੌਜੀ ਦੇ ਪਤਨੀ ਆ।
ਓਕੇ, ਮੈਂ ਤੁਹਾਡੇ ਇਹਦੇ ਤੇ ਹੀ ਆ ਜਾਂਦਾ। ਕਲੇਮ ਕਰ ਰਹੇ ਹੋ ਕਿ ਉਹ ਧਰਮੀ ਫੌਜੀ ਦੀ ਬੀਵੀ ਹੈ।
ਹਾਂ, ਬਿਲਕੁਲ।
ਸਟੇਜਸ ਤੇ ਜਾ ਕੇ ਵੀ ਬੋਲ ਰਹੇ ਆ ਕਿ ਸਾਡੇ ਨਾਲ ਬੜੇ ਅਤਿਆਚਾਰ ਹੋਏ ਆ, ਇਹ ਉਹ। ਮੈਂ ਤੁਹਾਨੂੰ ਇੱਕ ਛੋਟਾ ਜਿਹਾ ਸਵਾਲ ਪੁੱਛਦਾ, ਨਾਲੇ ਤੁਹਾਡੇ ਥਰੂ ਬੀਬੀ ਜੀ ਨੂੰ ਵੀ ਪੁੱਛਦਾ ਮੈਂ। ਜੇ ਉਹ ਧਰਮੀ ਫੌਜੀ ਦੇ ਪਰਿਵਾਰ ਦੇ ਵਿੱਚੋਂ ਆ, ਧਰਮੀ ਫੌਜੀ ਇਸ ਵੇਲੇ ਕਿੱਥੇ ਹੈ? ਕਿਉਂ ਨਹੀਂ ਉਹ ਇੱਥੇ ਆ ਕੇ ਆਪਣੀ ਵਾਈਫ ਵਾਸਤੇ ਵੋਟਾਂ ਮੰਗ ਰਿਹਾ? ਨਾਲੇ ਜਿਹੜੀਆਂ ਤਸ਼ੱਦਦਾਂ ਉਹਨਾਂ ਨੇ ਝੱਲੀਆਂ, ਆ ਕੇ ਆਪ ਆਪਣੇ ਮੂੰਹੋਂ ਲੋਕਾਂ ਨੂੰ ਦੱਸਣ।
ਅੱਛਾ, ਤੁਸੀਂ ਚਾਹੁੰਦੇ ਹੋ ਕਿ ਜਿਹੜੇ ਨਾਲ ਧਰਮੀ ਫੌਜੀ ਹੋਰ ਵੀ ਸੀ, ਜਿਹੜੇ ਇਸ ਟਾਈਮ ਦੁਨੀਆ ਤੇ ਹੈਗੇ ਆ, ਉਹ ਆਣ ਕੇ ਚੱਲਣ ਨਾਲ ਇਹਨਾਂ ਦੇ?
ਨਹੀਂ ਜੀ, ਨਹੀਂ, ਨਹੀਂ, ਨਹੀਂ। ਨਹੀਂ, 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 ਮੈਂ ਕਹਿ ਰਿਹਾ ਕਿ ਜੇ ਇਹ ਕਹਿ ਰਹੇ ਆ, ਕਲੇਮ ਕਰ ਰਹੇ ਆ ਕਿ ਮੇਰਾ ਘਰ ਵਾਲਾ ਧਰਮੀ ਫੌਜੀ ਸੀਗਾ, ਇਹਨਾਂ ਦਾ ਘਰ ਵਾਲਾ ਉਹ ਧਰਮੀ ਫੌਜੀ ਕਿੱਥੇ ਹੈ? ਉਹ ਕਿਉਂ ਉਹਦੀ 84 ਦੀ ਫੋਟੋ ਹੀ ਲਾਈ ਹੋਈ ਹੈ? ਹੁੰਦੀ ਕਿਉਂ ਨਹੀਂ ਲਾਈ? ਉਹ ਕਿੱਥੇ ਹੈ? ਉਹ ਆ ਕੇ ਕਿਉਂ ਨਹੀਂ ਬੀਬੀ ਲਈ ਵੋਟਾਂ ਮੰਗ ਰਿਹਾ?
ਇਸ
ਉਹ ਕਿਉਂ ਨਹੀਂ, ਕੀ ਨਾਮ ਹੈ, ਆ ਕੇ ਦੱਸਦਾ ਵੀ ਜਿਹੜੇ ਅਤਿਆਚਾਰ ਜ਼ੁਲਮ ਹੋਏ ਨੇ, ਆਪਣੇ ਮੂੰਹੋਂ ਦੱਸੇ?
ਉਹ ਹੈਗੇ ਆ ਕਿ?
ਬਿਲਕੁਲ ਹੈਗੇ ਜੀ, ਪੁੱਛੋ ਇਹਨਾਂ ਨੂੰ।